ਹੈ ਰਖਵਾਲਾ ਪ੍ਰਭ ਸਤਿਗੁਰ ਜੀ। ਇਸ ਲਈ ਗੁਰੂ ਸਾਹਿਬ ਜੀ ਕਹਿੰਦੇ ਵੀ ਇਹਨੂੰ ਸ਼ਰਨ ਆਏ ਨੂੰ ਇਹਦੀ ਲਾਜ ਰੱਖਣੀ, ਪੈਜ ਰੱਖਣੀ, ਇਹ ਸਾਡਾ ਬਿਰਦ ਹੈ।
ਐਸੋ ਬਿਰਦ ਜਾਨੀਐ ਮੋਹਿ।
ਇਹ ਹੈ ਬਿਰਦ ਗੁਰੂ ਨਾਨਕ ਦੇ ਘਰ ਦਾ, ਸ਼ਰਨ ਆਇਆਂ ਨੂੰ ਕੰਠ ਨਾਲ ਲਾਉਣਾ।
ਸੋ ਸਭ ਸਾਥ ਸੁਨਾਉ ਤੋਹੇ।
ਇਸ ਵਾਸਤੇ ਰਾਏ ਜੋਧ ਜੀ, ਤੁਹਾਨੂੰ ਇਹ ਅਸੀਂ ਦੱਸਦੇ ਹਾਂ ਵੀ ਭਾਵੇਂ ਦੁਸ਼ਮਣ ਵੀ ਕਿਉਂ ਨਾ ਹੋਵੇ, ਜਿਹੜਾ ਗੁਰੂ ਨਾਨਕ ਦੇ ਘਰ ਦੀ ਸ਼ਰਨ ਵਿੱਚ।
ਇਸ ਤਰਫ ਨਾ ਪ੍ਰਸਾਦ ਵਗੈਰਾ ਮਿਲਦਾ ਏ। ਇਸ ਤਰਫ ਗੇਟ ਆ ਜਿਹੜਾ ਕਿ ਆਉਂਦਾ ਰਸਤਾ, ਇਹ ਆਉਣ ਦਾ ਰਸਤਾ, ਇਸ ਤਰਫ ਤੋਂ ਗੁਰਦੁਆਰਾ ਸਾਹਿਬ ਜੀ ਨੂੰ ਆਉਣ ਦਾ ਰਸਤਾ ਹੈ। ਜਾਉ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਤਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਣ ਨਾ ਕੀਜੇ, ਪਹਿਲਾ ਮਰਨ ਕਬੂਲ ਜੀਵਨ ਕੀ ਸਾਡਾ ਆਸ, ਹਹੂ ਹਹੂ ਸਭਨਾ ਕੀ ਰਹਿਣ ਕਾ ਤਾਂ ਆਓ ਹਮਾਰੇ ਪਾਸ। ਕਰੋ ਜੀ ਦਰਸ਼ਨ ਭਾਗਾਂ ਵਾਲਿਓ। ਇਸ ਜਗ੍ਹਾ ਤੋਂ ਨਾ ਪ੍ਰਸਾਦ ਵਗੈਰਾ ਮਿਲਦਾ ਏ ਤੇ ਤੁਸੀਂ ਦੇਗ ਕੜਾਹ ਪ੍ਰਸਾਦ ਕਰਾਉਣਾ ਹੋਵੇ ਨਾ ਤਾਂ ਇਸ ਜਗ੍ਹਾ ਤੋਂ ਕੜਾਹ ਪ੍ਰਸਾਦ ਵਗੈਰਾ ਕਰਵਾ ਸਕਦੇ ਹੋ ਤੁਸੀਂ। ਦੇਖ ਸਕਦੇ ਹੋ ਇਸ ਸਮੇਂ ਵੀ ਨਾ ਸੰਗਤਾਂ ਭਾਰੀ ਰਸ ਦੇ ਵਿੱਚ ਪਹੁੰਚ ਰਹੀਆਂ ਨੇ ਗੁਰਦੁਆਰਾ ਸ੍ਰੀ ਫਤਿੱਹਗੜ੍ਹ ਸਾਹਿਬ ਨਮਸਤਕ ਹੋਣ ਲਈ, ਜਾਣੀ ਕਿ ਮੱਥਾ ਟੇਕਣ ਦੇ ਲਈ। ਹਾਂਜੀ, ਇਸ ਤਰਫ ਤੋਂ ਨਾ ਇਸ ਜਗ੍ਹਾ ਤੋਂ ਹੁੰਦੀ ਆ ਕੜਾਹ ਪ੍ਰਸਾਦ ਦੇਗ। ਇਸ ਲਈ ਨਾ ਗੁਰੂ ਵਾਲੇ ਬਣੋ, ਗੁਰੂ ਵਾਲੇ, ਗੁਰੂ ਵਾਲੇ ਜਾਣੀ ਕਿ ਅੰਮ੍ਰਿਤ ਛਕੋ, ਸਿੰਘ ਸਜੋ, ਵਾਹਿਗੁਰੂ ਵਾਹਿਗੁਰੂ ਕਰਿਆ ਕਰੋ। ਦੇਖੋ ਜੀ ਚੁਰਾਸੀ ਲੱਖ ਜੂਨਾਂ ਨੇ, ਇਹ ਵੀ ਜੂਨ ਇੱਕ ਆ। ਹਾਂਜੀ, ਦੇਖੋ ਇਹ ਵੀ ਗੁਰੂ ਘਰ ਦਾ ਆ, ਉਹ ਚੰਗੀ ਆ ਵਿਚਾਰਾ ਗੁਰੂ ਘਰ ਨਾਲ। ਦੇਖੋ ਚੌਵੀ ਘੰਟੇ ਇਸੇ ਜਗ੍ਹਾ ਤੇ ਰਹਿੰਦਾ ਇਹ, ਗੁਰਬਾਣੀ ਸੁਣਦਾ ਏ।
ਪਰਮਾਤਮਾ ਇਸ ਦੀ ਵੀ ਜੂਨ ਕੋਈ ਚੰਗੀ ਲੇਖੇ ਲਾਵੇ। ਇਹ ਵੀ ਭਾਗਾਂ ਵਾਲਾ, ਕਰਮਾਂ ਵਾਲਾ ਜਿਹੜਾ ਇਸ ਜਗ੍ਹਾ ਤੇ ਆਰਾਮ ਕਰਦਾ ਏ, ਗੁਰਬਾਣੀ ਸੁਣਦਾ ਏ ਪਰਮਾਤਮਾ ਦੀ, ਵਾਹਿਗੁਰੂ ਦੀ, ਸੱਚੇ ਪਾਤਸ਼ਾਹ ਦੀ। ਤੇ ਇਸ ਤਰਫ ਹੈਗੀ ਜੀ ਕੜਾਹ ਪ੍ਰਸਾਦ ਲਈ ਦੇਗ ਵਗੈਰਾ ਕਰਵਾਉਣੀ ਹੋਵੇ ਤਾਂ ਇਸ ਜਗ੍ਹਾ ਤੇ ਹੁੰਦੀ ਹੈ ਜੀ। ਤੇ ਇਸ ਤਰਫ ਹੈਗੀ ਜੀ ਗਠੜੀ ਘਰ, ਜੋੜਾ ਘਰ। ਇਸ ਜਗ੍ਹਾ ਤੇ ਨਾ ਜੋੜੇ ਵਗੈਰਾ ਤੁਸੀਂ ਆਪਣੇ ਜਮ੍ਹਾਂ ਕਰਵਾ ਸਕਦੇ ਹੋ ਤੇ ਗਠੜੀ ਵਗੈਰਾ ਆਪਣਾ ਸਮਾਨ ਹੁੰਦਾ ਜੋ ਕਿ। ਤੇ ਬਾਕੀ ਨਾ ਸੰਚੇਤ ਰਿਹਾ ਕਰੋ, ਜਿਹੜੇ ਕਿ ਬਟੂਏ ਵਗੈਰਾ ਹੋਰ ਹੁੰਦੇ ਨੇ, ਮੋਬਾਇਲ ਵਗੈਰਾ ਚੋਰੀ ਕਰਦੇ ਨੇ, ਉਹਨਾਂ ਤੋਂ ਥੋੜ੍ਹਾ ਜਿਹਾ ਹੁਸ਼ਿਆਰ ਰਿਹਾ ਕਰੋ। ਭੀੜ ਦੇ ਵਿੱਚ ਕੋਈ ਪਤਾ ਨਹੀਂ ਲੱਗਦਾ ਹੈਗਾ। ਇਸ ਜਗ੍ਹਾ ਤੇ ਤੁਸੀਂ ਦੇਗ ਵਗੈਰਾ ਕਰਵਾ ਸਕਦੇ ਹੋ ਕੜਾਹ ਪ੍ਰਸਾਦ ਦੇ ਲਈ। ਤੇ ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ, ਗੁਰਦੁਆਰਾ ਸ੍ਰੀ ਫਤਿੱਹਗੜ੍ਹ ਸਾਹਿਬ ਜੀ ਦੇ। ਤੁਹਾਡੇ ਕੋਲ ਇਹ ਜਿਹੀਆਂ ਸਾਡੀਆਂ ਧਾਰਮਿਕ ਵੀਡੀਓ ਪਹੁੰਚਦੀਆਂ ਰਹਿਣ ਤਾਂ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤਾਂ ਜੋ ਕਿ ਮੇਰੀ ਹਰ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਬੈਲ ਆਈਕਨ ਕਰ ਲਓ ਜੀ ਸਾਡੇ ਚੈਨਲ ਤੇ, ਅਤੇ ਲਾਇਕ ਤੇ ਕਮੈਂਟ ਕਰਕੇ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਆਪਣੇ ਬੱਚਿਆਂ ਨੂੰ ਲਿਆ ਕਰੋ, ਬੱਚਿਆਂ ਨੂੰ ਤਾਂ ਹੀ ਪਤਾ ਲੱਗੇਗਾ ਨਾ ਸਾਡੇ ਧਰਮ ਦੇ ਵਿੱਚ ਕਿਵੇਂ ਸ਼ਹਾਦਤਾਂ ਹੋਈਆਂ ਨੇ ਸਿੱਖੀ ਦੇ ਵਿੱਚ। ਸਾਡੀ ਸਿੱਖੀ ਆ, ਸਿੱਖੀ ਤੋਂ ਕੀ ਭਾਵ ਆ ਸਿੱਖਣਾ। ਜਿਹੜੇ ਦੇਖੋ ਸਾਹਿਬਜ਼ਾਦਿਆਂ ਨੇ ਸਾਨੂੰ ਕਿੱਡੀ ਵੱਡੀ ਸਿੱਖਿਆ ਦਿੱਤੀ ਆ, ਸੇਖ ਦਿੱਤੀ ਹੈ ਇੱਕ, ਤਾਂ ਤਾਂ ਸਾਨੂੰ ਇਹਨਾਂ ਦੇ ਰਸਤੇ ਪਰ ਚੱਲ ਇਹ ਮਾਰਗ ਤੇ ਚੱਲਣਾ ਚਾਹੀਦਾ ਏ, ਦੱਸੇ ਹੋਏ ਮਾਰਗ ਤੇ, ਤੇ ਗੁਰੂ ਵਾਲੇ ਸਜਣਾ ਚਾਹੀਦਾ ਏ, ਵਾਹਿਗੁਰੂ ਨਾਮ ਦਾ ਜਾਪ ਕਰਨਾ ਚਾਹੀਦਾ ਏ, ਸਵੇਰੇ ਸ਼ਾਮ ਸ਼ੁਕਰ ਅਦਾ ਕਰਨਾ ਚਾਹੀਦਾ ਇਸ ਦੇ ਵਾਹਿਗੁਰੂ ਦਾ। ਤੇ ਆਪਾਂ ਹੁਣ ਕਰਵਾਉਂਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਅੱਗੇ ਇੱਕ ਇੱਥੇ ਸ਼ਹੀਦ ਗੰਜ ਸਾਹਿਬ ਆ ਗੁਰਦੁਆਰਾ, ਉਸ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ। ਜੀ ਜਿਸ ਜਗ੍ਹਾ ਤੇ ਨਾ ਛੇ ਹਜ਼ਾਰ ਸਿੰਘਾਂ ਦਾ ਸੰਸਕਾਰ ਕੀਤਾ ਗਿਆ ਸੀਗਾ, ਉਹ ਇਸੇ ਸਥਾਨ ਤੇ ਗੁਰਦੁਆਰਾ ਸਾਹਿਬ ਆ। ਤੇ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸਾਹਿਬ ਜੀ ਦੇ, ਫਤਿੱਹਗੜ੍ਹ ਸਾਹਿਬ ਜੀ ਦੇ। ਤੇ ਇਸ ਤਰਫ ਹੈਗਾ ਜੀ ਗੁਰਦੁਆਰਾ ਸ਼ਹੀਦਗੰਜ ਸਾਹਿਬ, ਉਹ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਬਾਕੀ ਸੰਗਤਾਂ ਦੇ ਕਰੋ ਜੀ ਦਰਸ਼ਨ।
ਗੁਣ ਗਾਏ ਪ੍ਰਭ।
ਹਾਂਜੀ, ਇਹ ਹੈਗਾ ਜੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਆ, ਜਿਸ ਜਗ੍ਹਾ ਤੇ ਨਾ ਛੇ ਹਜ਼ਾਰ ਦੇ ਸਿੰਘਾਂ ਦਾ ਸੰਸਕਾਰ ਕੀਤਾ ਗਿਆ ਸੀਗਾ ਤੇ ਇਸ ਜਗ੍ਹਾ ਤੇ ਨਾ ਇਤਿਹਾਸ ਵੀ ਲਿਖਿਆ ਹੋਇਆ ਹੈ। ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ। ਦੇਖੋ ਜੀ, ਸੰਗਤਾਂ ਇਸ ਜਗ੍ਹਾ ਤੇ ਨਤਮਸਤਕ ਹੋ ਰਹੀਆਂ ਨੇ। ਕਰੋ ਜੀ ਦਰਸ਼ਨ। ਇਤਿਹਾਸ ਗੁਰਦੁਆਰਾ ਸ਼ਹੀਦਗੰਜ ਸਾਹਿਬ, ਸਿੱਖ ਕੌਮ ਦੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਜੀ ਦੀ ਅਗਵਾਈ ਵਿੱਚ ਸੀਤਵਾਂ ਦੀ ਨਗਰੀ ਸਰਹੰਦ ਨੂੰ ਫਤਿਹ ਕਰਕੇ ਅਤੇ ਜ਼ਾਲਮ ਸੂਬੇ ਵਜੀਦ ਖਾਨ ਨੂੰ ਚੱਪੜਚਿੜੀ ਦੇ ਮੈਦਾਨ ਵਿੱਚ ਸੋਧਣ ਉਪਰੰਤ ਖਾਲਸਾ ਪੰਥ ਪਾਤਸ਼ਾਹੀ ਸਨ ਇੱਕ ਜੇਠ ਸੰਮਤ ਸਤਾਰਾਂ ਸੌ ਸਤਾਹਠ, ਚੌਦਾਂ ਮਈ ਸਤਾਰਾਂ ਸੌ ਦਸ ਈਸਵੀ ਨੂੰ ਸਰਹੰਦ ਤੇ ਕਾਬਜ਼ ਹੋਇਆ ਤੇ ਖਾਲਸਾ ਰਾਜ ਸਥਾਪਿਤ ਕੀਤਾ। ਸਰਹੰਦ ਫਤਿਹ ਦੌਰਾਨ ਹੋਈ ਜੰਗ ਵਿੱਚ ਸ਼ਹੀਦ ਹੋਏ ਛੇ ਹਜ਼ਾਰ ਸਿੰਘਾਂ ਦਾ ਸੰਸਕਾਰ ਸਮੂਹਿਕ ਰੂਪ ਵਿੱਚ ਇਸ ਸਥਾਨ ਤੇ ਕੀਤਾ ਗਿਆ। ਹਾਂਜੀ, ਦੇਖੋ ਜੀ, ਇਸ ਜਗ੍ਹਾ ਤੇ ਨਾ ਇਤਿਹਾਸ ਵੀ ਲਿਖਿਆ ਹੋਇਆ ਹੈ, ਜੋ ਕਿ ਦੱਸਿਆ ਗਿਆ ਹੈ ਵੀ ਜੇ ਛੇ ਹਜ਼ਾਰ ਸਿੰਘਾਂ ਦਾ ਇਸ, ਇਸ ਜਗ੍ਹਾ ਤੇ ਸੰਸਕਾਰ ਕੀਤਾ ਗਿਆ ਹੈ। ਤੇ ਸੰਗਤਾਂ ਦੇਖੋ ਨਤਮਸਤਕ ਹੋ ਰਹੀਆਂ ਨੇ ਦੂਰੋਂ ਦੂਰੋਂ ਪਹੁੰਚ ਕੇ। ਭਾਗਾਂ ਵਾਲੇ ਨੇ ਜਿਹੜੇ ਇਸ ਸਾਡੇ ਵੀਡੀਓ ਦੇ ਵਿੱਚ ਵੀ ਜੁੜਦੇ ਨੇ। ਤੇ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ।